ਭਾਜੀ, ਕੀ ਗੱਲ ਹੋ ਗਈ? ਕੀ ਹਾਦਸਾ ਵਾਪਰ ਗਿਆ?
ਇਹ ਬਸ ਅੰਦਰ ਮੈਂ ਉਸ ਤੋਂ ਪਹਿਲਾਂ 10 ਮਿੰਟ ਪਹਿਲਾਂ ਅੰਦਰ ਗੇੜਾ ਲਾ ਕੇ ਆਇਆ ਲੰਗਰ ਹਾਲ 'ਚ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਮਗਰੋਂ ਕਿਤੇ ਸੇਵਾ ਵਾਲੇ ਸਿੰਘ ਆਏ ਨੇ ਤੇ ਮੈਂ ਬੈਠਾ ਹੀ ਹੋਇਆ ਦਫ਼ਤਰ ਦੇ ਵਿੱਚ ਤੇ ਕਹਿੰਦੇ ਵੀ ਉੱਥੇ ਅੱਗ ਲੱਗ ਗਈ, ਦਾ ਭੱਜੇ ਆ ਬਸ ਚੁੱਕ ਕੇ ਲੈਣ ਦਾ। ਸਾਨੂੰ ਇਹ ਨਹੀਂ ਜ਼ਿਆਦਾ ਜਾਣਕਾਰੀ ਮਿਲੀ ਵੀ ਉੱਥੇ ਹੋਇਆ ਕੀ ਹੈ। ਤੇ ਅਸੀਂ ਤਾਂ ਬੱਚਿਆਂ ਨੂੰ ਪਹਿਲਾਂ ਕਿਹਾ ਵੀ ਬੰਦਿਆਂ ਨੂੰ ਸੰਭਾਲੋ, ਬੱਚਿਆਂ ਨੂੰ ਸੰਭਾਲੋ। ਇਹ ਸਕੂਲ ਕਿਤੇ ਗਏ, ਸਕੂਲੋਂ ਕਿਤੇ ਛੁੱਟੀ ਕਰਕੇ ਆ ਗਏ ਨੇ ਆਪੇ ਆਪਣੀ ਮਰਜ਼ੀ ਨਾਲ।
ਕਿੰਨੇ ਬੱਚੇ ਨੇ ਤੇ ਕਿੰਨੇ ਮੁਲਾਜ਼ਮ?
ਪੰਜ।
ਕੀ ਹਾਦਸਾ ਵਾਪਰਿਆ ਜੀ?
ਇਹ ਅੱਜ ਗੁਰਦੁਆਰਾ ਸਾਹਿਬ ਬਜੀਦਪੁਰ ਸੁਣਨ ਚ ਆਇਆ ਕਿ ਕੋਈ ਸਿਲੰਡਰ ਬਲਾਸਟ ਹੋਇਆ ਹੈ। ਉਹ ਬਰਨਸ ਇੰਜਰੀਜ਼ ਕਰਕੇ ਸਾਡੇ ਕੋਲ ਪੰਜ ਪੇਸ਼ੈਂਟ ਆਏ ਆ ਤੇ ਅਸੀਂ ਆ ਕੇ ਉਹਨਾਂ ਨੂੰ ਦੇਖਿਆ, ਫਸਟ ਏਡ ਉਹਨਾਂ ਦੀ ਕਰਤੀ, ਸਾਰਾ ਟ੍ਰੀਟਮੈਂਟ ਉਹਨਾਂ ਦਾ ਚੱਲ ਰਿਹਾ ਹੈ।
ਤੇ ਸਾਰੇ ਬੱਚੇ ਨੇ ਜਾਂ ਅਡਲਟ ਹੈ?
ਨਹੀਂ, ਸਾਰੇ ਬੱਚੇ ਹੀ ਹੈ। ਇੱਕ 14 ਸਾਲ ਦਾ ਵੀ ਹੈਗਾ ਸਾਡੇ ਕੋਲ, ਬਾਕੀ 19 ਸਾਲ ਤੱਕ ਤਿੰਨ ਹੈਗੇ।
ਕਿਸ ਤਰ੍ਹਾਂ ਹੁਣ ਕੰਡੀਸ਼ਨ ਤੁਹਾਡੇ ਕੋਲ ਆਈ ਜਿਹੜੀ?
ਕੰਡੀਸ਼ਨ ਤਿੰਨ ਪੇਸ਼ੈਂਟ ਤਾਂ ਬਿਲਕੁਲ ਸਟੇਬਲ ਨੇ ਤੇ ਦੋ ਪੇਸ਼ੈਂਟ ਆਪਣੀ ਸਰਜਨ ਨੂੰ ਬੁਲਾ ਕੇ ਦਿਖਾਏ ਸੀ ਤੇ ਉਹਨਾਂ ਨੇ ਉਹ ਦੋ ਪੇਸ਼ੈਂਟ ਰੈਫਰ ਕਰ ਰਹੇ ਸੀ ਫਰੀਦਕੋਟ।
ਹੁਣ ਫਿਲਹਾਲ ਪੰਜਾਂ ਚੋਂ ਦੋ ਰੈਫਰ ਕਰ ਰਹੇ ਹੋ?
ਦੋ ਰੈਫਰ ਕਰ ਰਹੇ ਜੀ। ਉੱਥੇ ਸਪੈਸ਼ਲਾਈਜ਼ਡ ਬਰਨਸ ਯੂਨਿਟ ਹੈਗਾ ਫਰੀਦਕੋਟ ਆਪਣਾ, ਉੱਥੇ ਜਾ ਰਹੇ ਨੇ।
ਠੀਕ ਹੈ। ਤੇ ਡਾਕਟਰ ਸਾਹਿਬ, ਬਾਕੀ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਕਿਸੇ ਪੇਸ਼ੈਂਟ?
ਨਹੀਂ, ਜਿਹੜੇ ਤਿੰਨ ਪੇਸ਼ੈਂਟ ਤਾਂ ਬਿਲਕੁਲ ਠੀਕ ਹੈ ਤੇ ਬਾਕੀ ਦੂਸਰੇ ਦਾ ਵੀ ਠੀਕ ਹੀ ਰਹਿਣੇ ਚਾਹੀਦੇ ਆ।
ਕੀ ਕਾਰਨ ਬਣੇ ਸੀਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕ ਸਿੰਘ ਮੈਂ ਸੇਵਾ ਕਰਨਾ ਇੱਥੇ ਜਾਮੀ ਸਾਹਿਬ ਗੁਰਦੁਆਰੇ। ਇਹ ਜੀ ਇੱਥੇ ਅੰਦਰ ਸੇਵਾ ਕਰਦੇ ਸੀ ਗੈਸਾਂ ਦੀ, ਗੈਸ ਖਾਲੀ ਕਰਦੇ ਸੀ। ਪੰਜ ਸੱਤ ਮੁੰਡੇ ਜਿਹੜੇ ਸੀ, ਉੱਧਰੋਂ ਮੁੰਡੇ ਲਿਆਂਦੇ ਨੇ ਸੇਵਾ ਕਰਨ ਵਾਸਤੇ, ਅੰਦਰ ਗੈਸਾਂ ਦੀ ਸੇਵਾ ਕਰਨ ਰਹੇ ਸੀ। ਜਦੋਂ ਇਹ ਕਮੇਟੀ ਵਾਲਾ ਮੁੰਡਾ ਸੀ, ਜਦੋਂ ਇਹ ਅੱਗ ਪਈ ਇਹਨੂੰ ਗੈਸਾਂ ਨੂੰ, ਉਹਨੇ ਪਟਾਕਾ ਮਾਰਿਆ ਤੇ ਭੱਜ ਕੇ ਦੁਨੀਆ ਸਾਰੀ ਬਾਹਰ ਨਿਕਲ ਗਈ। ਉਦੋਂ ਪਤਾ ਲੱਗਾ ਛੇ ਸੱਤ ਮੁੰਡੇ ਲੱਦੇ ਗਏ ਨੇ।
ਉਹ ਕਿੱਥੋਂ ਦੇ ਸੀਗੇ ਮੁੰਡੇ ਜਿਹੜੇ?
ਮੁੰਡਿਆਂ ਦਾ ਨਹੀਂ ਪਤਾ ਜੀ। ਦੂਜਾ ਇੱਕ ਕੁਲਵਿੰਦਰ ਸਿੰਘ ਕਮੇਟੀ ਦਾ ਮੁੰਡਾ ਜੀ।
ਕਹਿੰਦੇ ਕਿ ਸਕੂਲ ਤੋਂ ਕਿਤੇ ਆਏ?
ਉਹ ਚੋਂ ਸੇਵਾ ਕਰਨ ਆਏ ਜੀ, ਰੋਜ਼ ਆਉਂਦੇ ਨੇ।
ਇਸ ਟਾਈਮ ਕਿੱਥੇ ਨੇ ਉਹ ਲੋਕ?
ਉਹ ਇਸ ਟਾਈਮ ਸਿਵਲ ਹਸਪਤਾਲ ਗਏ, ਇਸ ਟਾਈਮ ਸਿਵਲ ਹਸਪਤਾਲ ਹੈ।
ਫਿਰੋਜ਼ਪੁਰ?
ਹਾਂਜੀ।
ਕਮੇਟੀ ਮੈਂਬਰ ਕਿੱਥੇ ਹੈ ਜੀ?
ਉਹ ਆਪਣੇ ਰੈਫਰ ਕਰਤਾ ਲੁਧਿਆਣੇ ਸੀਐਮਡੀ ਤੇ।